ਤੁਹਾਡੀ ਤਾਕਤ ਦਾ ਕਰਕੇ ਹੋਇਆ। ਜੇ ਤੁਹਾਡੀ ਵੱਧ ਗਿਣਤੀ ਹੋਈ ਤਾਂ ਹੋਇਆ, ਘੱਟ ਗਿਣਤੀ ਹੁੰਦੀ ਸ਼ਾਇਦ ਵਾਕਈ ਨਾ ਸੜਕਾਂ ਤੇ ਚੜ੍ਹਨ ਦਿੰਦੇ, ਸ਼ਾਇਦ ਤੈਨੂੰ ਜ਼ਿਲ੍ਹਿਆਂ 'ਚੋਂ ਨਾ ਆਉਣ ਦਿੰਦੇ, ਸ਼ਾਇਦ ਤੈਨੂੰ ਕਸਬਿਆਂ 'ਚੋਂ ਨਾ ਆਉਣ ਦਿੰਦੇ। ਭਰਾਓ, ਜਦੋਂ ਸਰਕਾਰ ਦਾ ਅੰਤ ਆਵੇ, ਉਹ ਹਰੇਕ ਹੱਥ ਕੰਡਾ ਬਣਾਉਂਦੀ ਆ ਜਿਹੜੀ ਉਹਦੇ ਵਿਰੋਧ 'ਚ ਆਵਾਜ਼ ਉੱਠਦੀ ਆ ਆਪਦੇ ਹੱਕ ਮੰਗਣ ਵਾਸਤੇ। ਸੂਬਾ ਸਰਹੰਦ ਨੇ ਵੀ ਜ਼ੋਰ ਲਾਇਆ ਸੀ। ਅਸੀਂ ਇੱਥੋਂ ਦੀ ਪੰਜਾਬ ਸਰਕਾਰ ਨੂੰ ਕਹਿੰਦੇ ਆ, ਸੂਬੇ ਸਰਹੰਦ ਬਣਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇੱਕ ਦਿਨ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਆਉਂਦਾ। ਫਿਰ ਜਿੱਦਣ ਉਹ ਦਿਨ ਆਉਂਦਾ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗਿਆ ਸੀ। ਆਵਾਜ਼ ਕੁਝ ਦੇਰ ਤੱਕ ਦੱਬੀ ਜਾ ਸਕਦੀ ਆ, ਪਰ ਜਮਾਂ ਹੀ ਮਾਰ ਦਿੱਤੀ ਜਾਵੇ, ਇਹ ਅੱਜ ਤੱਕ ਇਤਿਹਾਸ 'ਚ ਹੋਇਆ ਨਹੀਂ, ਨਾ ਕਦੀ ਹੋਏਗਾ। ਕਿਉਂਕਿ ਜਿਹੜੀ ਸਰਕਾਰ ਤੁਹਾਨੂੰ ਰੋਕਣ ਵਾਸਤੇ ਸਤਾਰਾਂ ਜ਼ਿਲ੍ਹਿਆਂ ਦੀ ਫੋਰਸ ਲਾ ਸਕਦੀ ਆ, ਤੁਸੀਂ ਆਪ ਲਾਓ, ਤੁਹਾਨੂੰ ਇੱਥੋਂ ਰੋਕਣ ਵਾਸਤੇ ਉਹਨਾਂ ਨੇ ਫੋਰਸ ਖੜੀ ਕੀਤੀ ਸੀ ਵੀ ਇਹ ਮੁੱਖ ਮੰਤਰੀ ਦੀ ਕੋਠੀ ਨਾ ਆਉਣ। ਪਰ ਜਦੋਂ ਉਹਨਾਂ ਨੇ ਤੁਹਾਡੇ ਦੇ ਇਕੱਠ ਦੇ ਐਸਟੀਮੇਟ ਲਾਏ, ਤੁਸੀਂ ਪਿੰਡਾਂ, ਸ਼ਹਿਰਾਂ, ਕਸਬਿਆਂ 'ਚੋਂ ਤੁਰੇ, ਫਿਰ ਉਹ ਸਾਥੀ ਸਾਡੇ ਬੈਕ ਉਹਨਾਂ ਨੂੰ ਪਿੱਛੇ ਮੁੜਨਾ ਪਿਆ ਵੀ ਜੇ ਅੱਜ ਇੱਥੇ ਲਾਠੀ ਚਾਰਜ ਹੁੰਦਾ, ਸਾਡਾ ਸਰਕਾਰ ਦਾ ਹਰਜਾ ਵੱਧ ਆ ਤੇ ਜਥੇਬੰਦੀਆਂ ਦਾ ਘੱਟ ਆ। ਇਸ ਕਰਕੇ ਸਰਕਾਰ ਪਿੱਛੇ ਮੁੜੀ ਆ, ਨਾ ਕਿ ਇਹ ਸਮਝੋ ਵੀ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਤਾਂ ਸਰਕਾਰ ਪਿੱਛੇ ਮੁੜ ਗਈ ਆ। ਮੁੱਖ ਮੰਤਰੀ ਨੂੰ ਤੁਹਾਡੇ ਤੇ ਰਹਿਮ ਆ ਗਿਆ, ਤੁਸੀਂ ਪਰਿਵਾਰ ਲੈ ਕੇ ਤਾਂ ਪਿੱਛੇ ਮੁੜੀ ਆ। ਸਰਕਾਰ ਪਿੱਛੇ ਮੁੜੀ ਆ ਵੀ ਸਾਨੂੰ ਇਸ ਦਾ ਖਮਿਆਜਾ ਜ਼ਿਆਦਾ ਭੁਗਤਣਾ ਪਊਗਾ। ਸਾਥੀਓ, ਜੇ ਨਿੱਜੀਕਰਨ ਦੀ ਜੰਗ ਜਿੱਤਣੀ ਆ, ਫਿਰ ਉਸ ਵਾਸਤੇ ਸਾਨੂੰ ਲੰਮੇ ਘੋਲਾਂ ਦੀ ਤਿਆਰੀ ਆ। ਕਈ ਸਾਥੀ ਵਿੱਚੋਂ ਕਹਿ ਦਿੰਦੇ ਆ ਵੀ ਅਸੀਂ ਯਾਰ ਆ ਜਾਂਦੇ ਆ, ਮੀਟਿੰਗਾਂ ਲੈ ਲੈਂਦੇ ਨੇ, ਸਾਡੇ ਲੀਡਰ ਵਾਪਸ ਮੁੜ ਜਾਂਦੇ ਨੇ। ਤੁਹਾਡੇ ਗਿਲੇ ਸ਼ਿਕਵੇ ਸਾਡੇ ਸਿਰ ਮੱਥੇ, ਅਸੀਂ ਉਹਨਾਂ ਨੂੰ ਪ੍ਰਵਾਨ ਕਰਦੇ ਆ ਕਿ ਅਸੀਂ ਤੁਹਾਡੇ ਆਗੂ ਆਂ, ਸਾਨੂੰ ਇਹ ਗੱਲਾਂ ਸਹਿਣੀਆਂ ਪੈਣਗੀਆਂ। ਸਾਥੀਓ, ਆਪਾਂ ਪਹਿਲਾਂ ਕੀ ਕਰਦੇ ਸੀ? ਮੀਟਿੰਗ ਲੈ ਲਈ, ਦੋ ਤਿੰਨ ਮਹੀਨੇ ਚੁੱਪ ਬਹਿੰਦੇ ਸੀ। ਡੇਟ ਬਦਲਤੀ ਮੁੱਖ ਮੰਤਰੀ ਨੇ ਅਗਲੀ ਡੇਟ ਦਾ, ਸਬ ਕਮੇਟੀ ਨੇ ਬਦਲਤੀ ਅਗਲੀ ਡੇਟ ਦਾ ਇੰਤਜ਼ਾਮ, ਉਹ ਤੋਂ ਅਗਲੀ ਦਾ ਇੰਤਜ਼ਾਰ। ਹੁਣ ਇਹ ਪਲੈਨਿੰਗ ਨਹੀਂ ਹੈਗੀ ਸਾਡੀ। ਜਿੱਦਣ ਦਾ ਮੁੱਖ ਮੰਤਰੀ ਨੇ ਕਮੈਂਟ ਕੀਤਾ, ਉਦੋਂ ਤੋਂ ਦੋ ਚਾਰ ਦਿਨਾਂ ਬਾਅਦ ਆ ਸਾਡੀ ਸੂਬੇ ਦੀ ਰੈਲੀ ਹੋਇਆ ਕਰੂਗੀ। ਥਾਂ ਕਿਹੜਾ ਦੇਖਣਾ ਸੂਬੇ ਦੀ ਮੀਟਿੰਗ ਤੈਅ ਕਰੂਗੀ, ਸੂਬੇ ਦੇ ਆਗੂ ਤੈਅ ਕਰਨਗੇ। ਭਰਾਓ, ਲਿਆਉਣਾ ਵੀ ਸੌਖਾ, ਬਿਠਾਉਣਾ ਵੀ ਸੌਖਾ, ਲਾਸਟ 'ਚ ਮੇਰੇ ਸਿਰ ਜ਼ਿੰਮੇਵਾਰੀ ਦਿੱਤੀ ਜਾਂਦੀ ਵੀ ਠਾਉਣਾ ਕਿੱਦਾਂ।
ਠਾਉਣਾ ਸਭ ਤੋਂ ਔਖਾ। ਮੈਨੂੰ ਵੀ ਆਪਦੇ ਆਪ ਨੂੰ ਹੁੰਦਾ ਵੀ ਮੈਂ ਕੀ ਕਹਿ ਕੇ ਠਾਵਾਂ, ਕਿਉਂਕਿ ਤੁਸੀਂ ਸਾਡੇ ਤੇ ਯਕੀਨ ਕਰਦੇ ਹੋ। ਸਾਨੂੰ ਜੋ ਅੰਦਰੋਂ ਕਿਹਾ ਜਾਂਦਾ ਸੀ ਉਹਦੇ ਤੇ ਦਸ ਪਰਸੈਂਟ ਵਿਸ਼ਵਾਸ ਨਹੀਂ ਕਰਦੇ, ਪਰ ਅਸੀਂ ਉਹ ਲੀਡਰ ਨੇ ਵੀ ਆਪਦੀ ਫੌਜ ਕਟਵਾ ਕੇ, ਆਪਦਾ ਇਲਾਕਾ ਛੱਡ ਕੇ ਆਪਦੀਆਂ ਲੀਡਰੀਆਂ ਚਮਕਾਉਣ ਤੇ ਲੱਗ ਜਾਈਏ। ਅਸੀਂ ਆਪਦੀ ਫੌਜ ਵੀ ਬਚਾਉਣੀ ਆ, ਆਪਦਾ ਇਲਾਕਾ ਵੀ ਬਚਾਉਣਾ ਤੇ ਇਸ ਭਗਵੰਤ ਮਾਨ ਨੂੰ ਆਪਦੀਆਂ ਮੰਗਾਂ ਮੰਨਣ ਲਈ ਵੀ ਮਜਬੂਰ ਕਰਨਾ। ਉਹ ਦਿਨ ਚੇਤੇ ਕਰੋ ਜਿੱਦਣ ਸੀਵੀਐਚਬੀ ਕਾਮਿਆਂ ਨੂੰ ਕਹਿ ਦਿੱਤਾ ਜਾਂਦਾ ਸੀ ਵੀ ਤਿੰਨ ਮਹੀਨਿਆਂ ਦਾ ਟੈਂਡਰ ਆ ਤੁਹਾਡਾ, ਤੁਸੀਂ ਘਰਾਂ ਨੂੰ ਜਾਓ। ਉਹ ਦਿਨ ਚੇਤੇ ਕਰੋ ਵਾਟਰ ਸਪਲਾਈ ਟੈਂਕੀ ਦੇ ਜਿਹੜਾ ਮੁਲਾਜ਼ਮ ਲੱਗਾ ਹੁੰਦਾ ਸੀ, ਉਹਨੂੰ ਸਰਪੰਚ ਕਹਿ ਦਿੰਦਾ ਸੀ ਸਵੇਰੇ ਘਰ ਨੂੰ ਜਾ, ਤੇਰੀ ਲੋੜ ਨਹੀਂ, ਮੈਂ ਐਮਐਲਏ ਕੋਲ ਨਵਾਂ ਬੰਦਾ ਰਖਾ ਦੂੰ। ਉਹ ਦਿਨ ਚੇਤੇ ਕਰੋ ਜਿੱਦਣ ਥਰਮਲ ਪਲਾਂਟ ਦੀ ਯੂਨੀਅਨ ਨੂੰ ਮੀਟਿੰਗ ਦਾ ਸਮਾਂ ਦੇ ਕੇ ਮੀਟਿੰਗ ਨਹੀਂ ਕਰਦੇ ਸੀ। ਉਹ ਰੋਕਾਂ ਸਰਕਾਰ ਦੀਆਂ ਤੋੜੀਆਂ ਨੇ। ਸਰਕਾਰ ਇੱਕ ਵੀ ਬੰਦਾ ਆਪਣਾ ਮੋਰਚੇ ਦੀ ਟੀਮ 'ਚ ਜਿਹੜਾ ਸ਼ਾਮਲ ਆ, ਕਿਸੇ ਨੂੰ ਕੱਢ ਨਹੀਂ ਰਹੀ, ਕਿਸੇ ਨੂੰ ਬਦਲ ਨਹੀਂ ਰਹੀ। ਜੇ ਉਹਨੇ ਬਦਲੀ ਵੀ ਕਰਨੀ ਤੇ ਸਾਡੇ ਪ੍ਰਧਾਨਾਂ ਦੀ ਸਹਿਮਤੀ ਕਰਨੀ ਪੈਂਦੀ ਆ। ਇਹ ਆ ਤੁਹਾਡੀ ਤਾਕਤ। ਰੁਜ਼ਗਾਰ ਬਚਾ ਕੇ ਜੰਗ ਜਿੱਤੀ ਜਾ ਸਕਦੀ ਆ, ਰੁਜ਼ਗਾਰ ਉਜਾੜ ਕੇ ਕਦੀ ਵੀ ਜੰਗ ਨਹੀਂ ਜਿੱਤੀ ਜਾ ਸਕਦੀ। ਇਸ ਵਾਸਤੇ ਭਰਾਓ, ਸਰਕਾਰ ਦੇ ਬਹੁਤ ਤਰੀਕੇ ਨੇ ਸਾਨੂੰ ਲੜਾਉਣ ਵਾਸਤੇ, ਖਾਸ ਕਰਕੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਆ ਜਿਹੜਾ ਪਰਾਲੀ ਸਾੜਨ ਦਾ ਮਸਲਾ ਚੱਲਣਾ, ਹੁਣ ਸਰਕਾਰ ਨੇ ਹੂਟਰ ਵਜਾਉਂਦੇ।